ਦੋਸਤੋ, ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲੇ ਕਰੋੜਾਂ ਹੀ ਲੋਕਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਹੈ, ਕਿਉਂਕਿ ਟੈਲੀਫੋਨ ਰੈਗੂਲੇਟਰੀ ਅਥਾਰਟੀ ਆਫ ਇੰਡੀਆ, ਜੋ ਸਰਕਾਰੀ ਸੰਸਥਾ ਹੈ, ਇਸ ਨੇ ਸਾਰੀਆਂ ਹੀ ਟੈਲੀਫੋਨ ਕੰਪਨੀਆਂ ਨੂੰ ਇੱਕ ਆਦੇਸ਼ ਜਾਰੀ ਕੀਤਾ ਹੈ ਅਤੇ ਇਸ ਆਦੇਸ਼ ਦੇ ਜਾਰੀ ਹੋਣ ਤੋਂ ਬਾਅਦ ਹੁਣ ਇਹਨਾਂ ਨੂੰ ਇਹ ਨਿਯਮਾਂ ਦੀ ਪਾਲਣਾ ਕਰਨੀ ਪਊਗੀ ਅਤੇ ਇਹਨਾਂ ਨਿਯਮਾਂ ਦੇ ਮੁਤਾਬਕ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਫਾਇਦਾ ਹੋਵੇਗਾ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਇਹਨਾਂ ਟੈਲੀਫੋਨ ਕੰਪਨੀਆਂ ਦੀ ਮਨਮਰਜ਼ੀ ਨੂੰ ਰੋਕਣ ਦੇ ਲਈ ਅਤੇ ਉਪਭੋਗਤਾਵਾਂ ਦੇ ਹੱਕਾਂ ਦੀ ਰਾਖੀ ਕਰਨ ਦੇ ਲਈ ਜੋ ਟਰਾਈ ਨਾਮ ਦੀ ਸੰਸਥਾ ਹੈਗੀ, ਇਹ ਹਮੇਸ਼ਾ ਟੈਲੀਫੋਨ ਕੰਪਨੀਆਂ ਤੇ ਨਜ਼ਰ ਬਣਾ ਕੇ ਰੱਖਦੀ ਹੈ, ਤਾਂ ਕਿ ਇਹ ਕੰਪਨੀਆਂ ਕਿਤੇ ਆਪਣੀਆਂ ਜੇਬਾਂ ਭਰਨ ਦੇ ਲਾਲਚ ਦੇ ਵਿੱਚ ਉਪਭੋਗਤਾਵਾਂ ਦਾ ਕਿਸੇ ਪ੍ਰਕਾਰ ਦਾ ਨੁਕਸਾਨ ਨਾ ਕਰਨ ਅਤੇ ਉਹਨਾਂ ਨੂੰ ਸਹੀ ਸਹੂਲਤਾਂ ਦੇਣ। ਅਸੀਂ ਦੇਖਿਆ ਸੀ ਕਿ ਪਿਛਲੇ ਸਮੇਂ ਦੇ ਵਿੱਚ ਜੀਓ ਕੰਪਨੀ ਦੇ ਵੱਲੋਂ ਆਪਣੀ ਸੇਵਾਵਾਂ ਮੁਫਤ ਕਰ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਹੋਰਨਾਂ ਕੰਪਨੀਆਂ ਦੇ ਵੱਲੋਂ ਵੀ ਰੇਟ ਕਾਫੀ ਘਟਾ ਦਿੱਤੇ ਗਏ ਸੀ ਅਤੇ ਹੌਲੀ-ਹੌਲੀ ਮੁੜ ਕੇ ਜਦੋਂ ਜੀਓ ਕੰਪਨੀ ਦੇ ਵੱਲੋਂ ਚਾਰਜ ਵਸੂਲਣੇ ਸ਼ੁਰੂ ਕਰ ਦਿੱਤੇ ਗਏ, ਤਾਂ ਉਸ ਤੋਂ ਬਾਅਦ ਹੌਲੀ-ਹੌਲੀ ਰੇਟ ਵਧਦਾ ਵਧਦਾ ਤੇ ਹੁਣ ਲਗਭਗ 300-350 ਰੁਪਏ ਮਹੀਨਾ ਹਰੇਕ ਵਿਅਕਤੀ ਨੂੰ ਮੋਬਾਈਲ ਫੋਨ ਦੀ ਵਰਤੋਂ ਕਰਨ ਦਾ ਦੇਣਾ ਪੈ ਰਿਹਾ ਹੈ। ਹੁਣ ਆਪਾਂ ਇਸ ਤੋਂ ਵੀ ਜੇਕਰ ਅੱਗੇ ਆ ਜਾਈਏ, ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਦੇ ਲਈ ਕਾਫੀ ਸਸਤੇ ਪਲਾਨ ਸੀਗੇ ਜਿਹੜੇ ਇੰਟਰਨੈਟ ਦੀ ਵਰਤੋਂ ਨਹੀਂ ਕਰਦੇ ਜਾਂ ਫਿਰ ਜਿਨ੍ਹਾਂ ਦੇ ਕੋਲ ਕੀਪੈਡ ਵਾਲੇ ਹਜੇ ਫੋਨ ਨੇ ਜਾਂ ਉਹਨਾਂ ਦੇ ਵਿੱਚ 2G internet ਚੱਲਦਾ ਹੈ। ਅਤੇ ਹੁਣ ਅਜਿਹੇ ਫੋਨ ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਲਈ ਵੀ, ਜਿਹੜੇ ਇੰਟਰਨੈਟ ਦੀ ਵਰਤੋਂ ਨਹੀਂ ਕਰਦੇ, ਉਹਨਾਂ ਦੇ ਲਈ ਵੀ ਪਲਾਨ ਬਹੁਤ ਮਹਿੰਗੇ ਹੋ ਗਏ, ਕਿਉਂਕਿ ਜਿਹੜੇ ਲੋਕ ਇੰਟਰਨੈਟ ਦੀ ਵਰਤੋਂ ਕਰਦੇ ਹੀ ਨਹੀਂ, ਉਹਨਾਂ ਨੂੰ ਵੀ ਉਹੀ ਪਲਾਨ ਲੈਣਾ ਪੈ ਰਿਹਾ ਹੈ ਜਿਹੜਾ ਪਲਾਨ ਇੰਟਰਨੈਟ ਦੀ ਵਰਤੋਂ ਕਰਨ ਵਾਲੇ ਲੋਕ ਖਰੀਦਦੇ ਨੇ। ਤਾਂ ਇਸ ਸਾਰੇ ਵਰਤਾਰੇ ਨੂੰ ਗੌਰ ਨਾਲ ਵਾਚਣ ਤੋਂ ਬਾਅਦ ਹੀ ਟਰਾਈ ਸੰਸਥਾ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ। ਇਸ ਫੈਸਲੇ ਮੁਤਾਬਕ ਹੁਣ ਇਹ ਕੰਪਨੀਆਂ ਇੱਕ ਅਜਿਹਾ ਪਲਾਨ ਵੀ ਜਾਰੀ ਕਰਨਗੀਆਂ ਜਿਹੜਾ ਕੇਵਲ ਕਾਲਿੰਗ ਅਤੇ SMS ਦੇ ਲਈ ਵਰਤੋਂਯੋਗ ਹੋਵੇਗਾ ਅਤੇ ਉਹਨਾਂ ਲੋਕਾਂ ਨੂੰ ਇੰਟਰਨੈਟ ਦੇ ਵਾਧੂ ਪੈਸੇ ਨਹੀਂ ਦੇਣੇ ਪੈਣਗੇ। ਜਾਂ ਫਿਰ ਆਪਾਂ ਸਾਦੇ ਸ਼ਬਦਾਂ ਦੇ ਵਿੱਚ ਕਹੀਏ ਕਿ ਬਗੈਰ ਇੰਟਰਨੈਟ ਤੋਂ ਕੱਲੀ ਕਾਲਿੰਗ ਕਰਨ ਅਤੇ SMS ਦੀ ਸੁਵਿਧਾ ਵਾਲਾ ਇਹ ਪਲਾਨ ਹੋਵੇਗਾ। ਹੁਣ ਇਸ ਦਾ ਫਾਇਦਾ ਕਰੋੜਾਂ ਲੋਕਾਂ ਨੂੰ ਕਿਸ ਤਰ੍ਹਾਂ ਹੋਣ ਜਾ ਰਿਹਾ ਹੈ, ਇਹ ਵੀ ਸਮਝਣ ਵਾਲੀ ਗੱਲ ਹੈ। ਇਸ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਜੇਕਰ ਵੰਡ ਕੇ ਗੱਲ ਕਰੀਏ, ਇਹਨਾਂ ਕਰੋੜਾਂ ਲੋਕਾਂ ਦੇ ਵਿੱਚੋਂ ਕਰੋੜਾਂ ਹੀ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲ ਤਾਂ ਹਜੇ ਵੀ ਪੁਰਾਣੇ ਮੋਬਾਈਲ ਨੇ, ਜਿਵੇਂ ਬਹੁਤ ਸਾਰੇ ਬਜ਼ੁਰਗਾਂ ਦੇ ਕੋਲ ਨੇ ਜਾਂ ਫਿਰ ਜਿਹੜੇ ਮਹਿੰਗੇ ਫੋਨ ਨਹੀਂ ਖਰੀਦ ਸਕਦੇ ਉਹਨਾਂ ਦੇ ਕੋਲ ਨੇ। ਦੂਜੀ ਕੈਟਾਗਰੀ ਦੇ ਵਿੱਚ ਉਹ ਲੋਕ ਆਉਂਦੇ ਆ ਜਿਨ੍ਹਾਂ ਦੇ ਕੋਲ ਇੱਕ ਤੋਂ ਵਧੇਰੇ ਸਿੰਮ ਨੇ। ਮੰਨ ਲਓ ਤੁਹਾਡੇ ਕੋਲ ਮੋਬਾਈਲ ਹੈਗਾ, ਤੁਸੀਂ ਆਪਣੇ ਮੋਬਾਈਲ ਦੇ ਵਿੱਚ ਦੋ ਸਿੰਮ ਪਾ ਰੱਖੇ ਆ ਅਤੇ ਇਹਨਾਂ ਸਿੰਮਾਂ ਦੇ ਵਿੱਚੋਂ ਤੁਸੀਂ ਇੱਕ ਸਿੰਮ ਵਾਲਾ ਇੰਟਰਨੈਟ ਇਸਤੇਮਾਲ ਕਰਦੇ ਆ, ਪਰੰਤੂ ਤੁਸੀਂ ਦੋਵੇਂ ਸਿੰਮਾਂ ਦੇ ਉੱਪਰ ਇੰਟਰਨੈਟ ਵਾਲਾ ਪਲਾਨ ਇਸ ਵਕਤ ਖਰੀਦ ਰਹੇ ਆ। ਹੁਣ ਇਹਨਾਂ ਦੋਵੇਂ ਕੈਟਾਗਰੀਆਂ ਨੂੰ ਜੇਕਰ ਥੋੜ੍ਹਾ ਹੋਰ ਅੱਗੇ ਵਧਾ ਲਈਏ, ਤਾਂ ਜਿਵੇਂ ਅਸੀਂ ਆਪਣੇ ਘਰ ਦੇ ਵਿੱਚ ਮੋਬਾਈਲ ਫੋਨ ਇਸਤੇਮਾਲ ਕਰ ਰਹੇ ਹਾਂ ਤੇ ਸਾਡੇ ਘਰਾਂ ਦੇ ਵਿੱਚ ਜਾਂ ਦਫ਼ਤਰ ਦੇ ਵਿੱਚ ਮੰਨ ਲਓ ਵਾਈਫਾਈ ਵੀ ਲੱਗਿਆ ਹੋਇਆ ਹੈ, ਤਾਂ ਫਿਰ ਸਾਨੂੰ ਆਪਣੇ ਮੋਬਾਈਲ ਦੇ ਉੱਪਰ ਇੰਟਰਨੈਟ ਚਲਾਉਣ ਦੇ ਲਈ ਅਸੀਂ ਵਾਈਫਾਈ ਦਾ ਇਸਤੇਮਾਲ ਕਰ ਸਕਦੇ ਹਾਂ। ਸੋ ਅਜਿਹੇ ਵੀ ਕਰੋੜਾਂ ਲੋਕ ਨੇ ਜਿਨ੍ਹਾਂ ਨੂੰ ਵਾਈਫਾਈ ਦੀ ਇਸ ਵਕਤ ਉਹਨਾਂ ਕੋਲ ਸਹੂਲਤ ਹੈਗੀ ਹੈ ਤੇ ਉਹਨਾਂ ਨੂੰ ਮੋਬਾਈਲ ਦੇ ਫੋਨ ਦੇ ਵਿਚਲਾ ਇੰਟਰਨੈਟ ਵਰਤਣ ਦੀ ਜ਼ਰੂਰਤ ਨਹੀਂ, ਪਰੰਤੂ ਉਹ ਵੀ ਮੋਬਾਈਲ ਫੋਨ ਦੇ ਇੰਟਰਨੈਟ ਦੇ ਪੈਸੇ ਦੇ ਰਹੇ ਹੈ।
ਸੋ ਕੁੱਲ ਮਿਲਾ ਕੇ ਕਰੋੜਾਂ ਹੀ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ, ਕਿਉਂਕਿ ਜਿਸਨੇ ਇੰਟਰਨੈਟ ਦੀ ਵਰਤੋਂ ਨਹੀਂ ਕਰਨੀ ਤਾਂ ਉਸ ਨੂੰ ਮਹਿੰਗਾ ਪਲਾਨ ਨਹੀਂ ਖਰੀਦਣਾ ਪਵੇਗਾ ਅਤੇ ਉਸ ਨੂੰ ਕੇਵਲ ਕਾਲਿੰਗ ਕਰਨ ਵਾਲਾ ਅਤੇ SMS ਦੀ ਵਰਤੋਂ ਕਰਨ ਵਾਲਾ ਸਸਤਾ ਪਲਾਨ ਮਿਲਣ ਜਾ ਰਿਹਾ ਹੈ। ਤਾਂ ਫਿਰ ਤੁਸੀਂ ਵੀ ਹੁਣ ਅਗਲਾ ਆਪਣਾ ਰੀਚਾਰਜ ਕਰਨ ਤੋਂ ਪਹਿਲਾਂ ਜਾਂ ਆਪਣੇ ਕਿਸੇ ਰਿਸ਼ਤੇਦਾਰ ਜਾਂ ਆਪਣੇ ਬਾਲ ਬੱਚਿਆਂ ਦਾ ਰੀਚਾਰਜ ਕਰਨ ਤੋਂ ਪਹਿਲਾਂ ਇੱਕ ਵਾਰੀ ਪਲਾਨ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਹੁਣ ਤੁਹਾਡੇ ਜਿਸ ਮੋਬਾਈਲ ਨੰਬਰ ਦੇ ਉੱਪਰ ਇੰਟਰਨੈਟ ਦੀ ਵਰਤੋਂ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ ਤਾਂ ਉਸ ਨੰਬਰ ਦੇ ਉੱਪਰ ਰੀਚਾਰਜ ਇੰਟਰਨੈਟ ਵਾਲਾ ਨਾ ਕਰਵਾਇਓ, ਕੇਵਲ ਕਾਲਿੰਗ ਅਤੇ SMS ਵਾਲਾ ਕਰਵਾ ਲਿਓ, ਜਿਹੜਾ ਕਿ ਬਹੁਤ ਸਸਤਾ ਹੋਊਗਾ। ਸੋ ਉਮੀਦ ਕਰਦੇ ਹਾਂ ਕਿ ਸਰਕਾਰ ਦਾ ਇਹ ਆਦੇਸ਼ ਅਤੇ ਸਾਡੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਤੁਸੀਂ ਜ਼ਰੂਰ ਕਰੋਗੇ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ।